ਸ਼੍ਰੀ ਹਨੂਮਾਨ ਮੰਦਿਰ ਕਮੇਟੀ ਰੰਧਾਵਾ ਪੱਤੀ ਲੌਂਗੋਵਾਲ ਵੱਲੋਂ ਭਗਵਾਨ ਹਨੂਮਾਨ ਜੀ ਦਾ ਜਨਮ ਦਿਹਾੜਾ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਸਬੰਧ ਵਿੱਚ ਸ਼੍ਰੀ ਰਮਾਇਣ ਜੀ ਦੇ ਅਖੰਡ ਪਾਠ ਪ੍ਰਕਾਸ਼ ਕੀਤੇ ਗਏ, ਜਿਨ੍ਹਾਂ ਦੇ ਭੋਗ ਪਾਏ ਗਏ ਅਤੇ ਸਾਰਾ ਦਿਨ ਅਤੁੱਟ ਭੰਡਾਰਾ ਵਰਤਾਇਆ ਗਿਆ। ਜਨਮ ਉਤਸਵ ਨੂੰ ਸਮਰਪਿਤ ਰਾਤ ਮੌਕੇ ਵਿਸ਼ਾਲ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਪ੍ਰਸਿੱਧ ਕਲਾਕਾਰ ਵਰਿੰਦਰ ਗਰਗ ਲਹਿਰਾ ਗਾਗਾ ਵਾਲਿਆਂ ਨੇ ਭਗਵਾਨ ਹਨੂਮਾਨ ਜੀ ਦਾ ਗੁਣਗਾਨ ਕੀਤਾ। ਇਸ ਸਮਾਗਮ ਵਿੱਚ ਬੁੱਧ ਰਾਮ ਬਾਂਸਲ ਪੰਚਕੂਲਾ ਵਾਲਿਆਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਜੋਤੀ ਪ੍ਰਚੰਡ ਕਰਨ ਦੀ ਰਸਮ ਪਵਨ ਕੁਮਾਰ ਚਿੜਾ ਜੀ ਵੱਲੋਂ ਅਤੇ ਵੱਖ-ਵੱਖ ਮੌਕਿਆਂ ਤੇ ਪੂਜਾ ਦੀ ਰਸਮ ਗੌਰੀ ਸ਼ੰਕਰ ਸ਼ੰਕਰ ਸਵੀਟਸ ਵਾਲਿਆਂ ਵੱਲੋਂ, ਰਜਿੰਦਰ ਰਾਵਤ ਜੀਰਕਪੁਰ ਐਲਗੋਨ ਗਰੁੱਪ ਵਾਲੇ, ਇਹਨਾਂ ਦੀ ਤਰਫੋਂ ਪੂਜਾ ਦੀ ਰਸਮ ਚੇਅਰਮੈਨ ਅਸ਼ੋਕ ਕੁਮਾਰ ਬਬਲੀ ਅਤੇ ਝੰਡੇ ਦੀ ਰਸਮ ਵੀ ਅਸ਼ੋਕ ਕੁਮਾਰ ਬਬਲੀ, ਸਾਬਕਾ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਅਤੇ ਕੌਂਸਲਰ ਰੀਨਾ ਰਾਣੀ ਵੱਲੋਂ ਸਮੇਤ ਪਰਿਵਾਰ ਅਦਾ ਕੀਤੀ ਗਈ। ਇਸ ਸਮਾਗਮ ਵਿੱਚ ਅਮੀ ਚੰਦ ਗੋਬਿੰਦਗੜ੍ਹ, ਸੋਮਨਾਥ ਬੀਕਾਨੇਰ ਵਾਲੇ, ਹਨੂਮਾਨ ਮੰਦਰ ਮਹਿਲਾ ਸੰਕੀਰਤਨ ਮੰਡਲ ਅਤੇ ਮਹਿਲਾ ਅਗਰਵਾਲ ਸਭਾ ਦਾ ਉਚੇਚਾ ਸਹਿਯੋਗ ਰਿਹਾ। ਇਸ ਸਮਾਗਮ ਵਿੱਚ ਕਮੇਟੀ ਪ੍ਰਧਾਨ ਸੁਰਿੰਦਰ ਕੁਮਾਰ ਲੀਲਾ, ਸੁਨੀਲ ਕੁਮਾਰ ਭੱਠੇ ਵਾਲੇ, ਸੰਜੀਵ ਕੁਮਾਰ ਸ਼ਿੰਪਾ, ਮਨੋਜ ਕੁਮਾਰ ਮਿੰਟੂ, ਚੰਦਰਦੀਪ, ਗੋਪਾਲ ਕ੍ਰਿਸ਼ਨ ਪਾਲੀ, ਮੰਗਤ ਰਾਏ ਮੰਗੂ, ਪ੍ਰਧਾਨ ਗਊਸ਼ਾਲਾ ਪ੍ਰਬੰਧਕ ਕਮੇਟੀ, ਰਾਜਕੁਮਾਰ ਰਾਜੂ, ਦਿਨੇਸ਼ ਕੁਮਾਰ ਗੋਨਾ, ਨਗਰ ਕੌਂਸਲ ਪ੍ਰਧਾਨ ਪਰਮਿੰਦਰ ਕੌਰ ਬਰਾੜ, ਸੁਸ਼ਮਾ ਰਾਣੀ, ਰਣਜੀਤ ਸਿੰਘ ਕੂਕਾ ਐਮਸੀ, ਗੁਰਮੀਤ ਸਿੰਘ ਲੱਲੀ, ਇਹ ਸਾਰੇ ਐਮਸੀ, ਕਾਂਤਾ ਗਰਗ ਪ੍ਰਧਾਨ, ਸਰਪੰਚ ਬਲਵਿੰਦਰ ਸਿੰਘ ਢਿੱਲੋਂ, ਜਤਿੰਦਰ ਰਿਸ਼ੀ, ਸ਼ਿਸ਼ਨਪਾਲ ਜੀ ਗਰਗ, ਡਾਕਟਰ ਕੇਵਲ ਚੰਦ ਧੌਲਾ, ਪੰਡਿਤ ਸੁਮਿਤ ਸ਼ਰਮਾ, ਪੰਡਿਤ ਸੋਨੂ ਸ਼ਰਮਾ, ਵਿੱਕੀ ਵਸ਼ਿਸ਼ਟ ਬਲਾਕ ਪ੍ਰਧਾਨ, ਕਮਲ ਬਰਾੜ, ਅਸ਼ੋਕ ਕੁਮਾਰ, ਸੁਭਾਸ਼ ਕੁਮਾਰ, ਸੰਜੇ ਸੈਣ, ਚੌਧਰੀ ਗੋਬਿੰਦ ਰਾਮ ਹਾਜ਼ਰ ਸਨ। ਅਨੀਤ ਕੁਮਾਰ, ਨਵਦੀਪ ਗਰਗ, ਸ਼ੈਲੂ ਸਿੰਗਲਾ, ਪੰਕਜ, ਸੁਨੀਲ ਕੁਮਾਰ, ਕਿਸ਼ੂ ਜਿੰਦਲ, ਮਹੇਸ਼ ਗਰਗ, ਧਰੁਵ ਸਿੰਗਲਾ, ਕ੍ਰਿਸ਼ ਗਰਗ, ਦੀਪੂ ਗਰਗ, ਨਰੇਸ਼ ਗਰਗ, ਰਾਜ ਕੁਮਾਰ ਗਰਗ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੌਂਗੋਵਾਲ ਨਿਵਾਸੀ, ਹਨੂਮਾਨ ਮੰਦਿਰ ਕਮੇਟੀ ਦੇ ਮੈਂਬਰ ਅਤੇ ਹੋਰ ਸ਼ਰਧਾਲੂ ਹਾਜ਼ਰ ਸਨ।
ਬੜੀ ਦੇਰ ਦਾ ਖਲੋਤਾ ਬੂਹਾ ਖੋਲ੍ਹਦੀ ਨਹੀਂ, ਬੜੀ ਦੇਰ ਦਾ ਖਲੋਤਾ ਬੂਹਾ ਖੋਲ੍ਹਦੀ ਨਹੀਂ, ਬੜੀ ਦੇਰ ਦਾ ਖਲੋਤਾ ਬੂਹਾ ਖੋਲ੍ਹਦੀ ਨਹੀਂ, ਬੜੀ ਦੇਰ ਦਾ ਖਲੋਤਾ ਬੂਹਾ ਖੋਲ੍ਹਦੀ ਨਹੀਂ। ਭਾਵੇਂ ਜੇ ਚਿੱਠੀ ਤੇ ਆਵਾਂਗੇ ਜ਼ਰੂਰ।
और जब श्याम जी के दरबार में जाते हैं, वो श्याम जी से पता क्या कहते हैं कि जाने कहाँ कहाँ पर भटका तेरा दीवाना। ओ जाने कहाँ कहाँ पर भटका तेरा दीवाना। दर ये तुम्हारा बाबा, मेरा आखिरी ठिकाना।
तुम्हारा बाबा, मेरा आखिरी ठिकाना।
जिस पे किया भरोसा, उस
जाके बल से गिरधर गावे।
रोग दोष जाके निकट न झांके।